ਕਹਿੰਦੇ ਕਿ ਵੱਖਰੀਆਂ ਆਈਟਮਾਂ ਇੱਥੋਂ ਮਿਲਦੀਆਂ ਖਾਣ ਨੂੰ, ਲੋਕ ਦੂਰੋਂ ਦੂਰੋਂ ਆਉਂਦੇ ਆ। ਕੀ ਸਪੈਸ਼ਲ ਕੀ ਆਪਣੇ ਕੋਲ?
ਆਪਣੇ ਕੋਲ ਜਿੱਦਾਂ ਮਤਲਬ ਕਿ ਸਾਰਾ ਕੁਝ ਮਲਾਈ ਹੋ ਜਾਂਦਾ, ਜਿੱਦਾਂ ਰੋਲ ਹੋ ਜਾਂਦਾ ਮਲਾਈ, ਚਾਂਪ ਮਲਾਈ ਹੋ ਜਾਂਦੀ ਆ, ਮੋਮੋਸ ਮਲਾਈ, ਸਵੀਟ ਕੋਰਨ ਮਲਾਈ ਹੋ ਜਾਂਦੇ ਆ, ਕੁਛ ਵੀ ਦੀ ਕਰਾਉਣਾ ਸਾਰਾ ਕੁਝ ਮਲਾਈ ਹੋ ਜਾਂਦਾ।
ਕੁਆਲਿਟੀ
ਸਭ ਤੋਂ ਜ਼ਰੂਰੀ ਆਪਣੇ ਲਈ ਹੁੰਦੀ ਹੈਲਥ, ਜੋ ਆਪਾਂ ਨੂੰ ਇੱਥੇ ਮਿਲਦੀ ਪਈ ਆ, ਤੇ ਆਪਾਂ ਨੂੰ ਉਹ ਤੋਂ ਵੱਧ ਤੇ ਕੀ ਹੈਗਾ ਵਾ? ਜੇ ਆਪਾਂ ਫਾਸਟ ਫੂਡ ਖਾਣਾ ਹੀ ਹੈ ਤੇ ਜ਼ਰੂਰ ਖਾਓ, ਪਰ ਜਿੱਥੇ ਹੈਲਦੀ ਮਿਲਦਾ ਉੱਥੇ ਖਾਓ।
ਤੇ ਪ੍ਰਪੇਅਰ ਭਾਜੀ ਫਿਰ ਸੌਦਾ ਸਾਦਾ ਇੱਥੇ ਆ ਆ ਕੇ ਕਰਦੇ ਹੋ ਕਿ ਘਰੋਂ ਕੀਤਾ ਜਾਂਦਾ ਹੈ?
ਨਹੀਂ ਨਹੀਂ, ਘਰੋਂ ਸ਼ੁਰੂ ਕਰਦੇ ਸੀ ਗਿਆਰਾਂ ਕੁ ਵਜੇ ਨਾ, ਫਿਰ ਲੱਗੇ ਰਹੀਦਾ ਪੰਜ ਕੁ ਵਜੇ ਤੱਕ, ਫਿਰ ਸਾਢੇ ਪੰਜ ਤੱਕ ਇੱਥੇ ਆ ਜਾਈਦਾ।
ਵੀਰੇ ਭਾਜੀ ਕਹਿੰਦੇ ਬੜੇ ਪੁਰਾਣੇ ਕਸਟਮਰ, ਤੁਸੀਂ ਰੋਜ਼ ਹੀ ਆਉਂਦੇ ਹੋ ਤੇ।
ਹਾਂਜੀ ਹਾਂਜੀ, ਸਾਡੇ ਸਾਹਮਣੇ ਹੀ ਇੱਥੇ ਹੈਗਾ ਘਰ, ਅਸੀਂ ਰੋਜ਼ ਆਈਦਾ। ਪਹਿਲਾਂ ਅਸੀਂ ਕਿਤੇ ਹੋਰ ਜਾਂਦੇ ਹੁੰਦੇ ਆ, ਪਰ ਜਦੋਂ ਦੇ ਇੱਥੇ ਲਿਖਿਆ ਭਾਈ ਦੀ ਸਫਾਈ ਵੇਖੀ, ਇੰਨੀ ਜ਼ਿਆਦਾ ਸਫਾਈ ਆ, ਹੋਰ ਕਿਸੇ ਕੋਲ ਆਪਣੇ ਤਰਨ ਤਾਰਨ 'ਚ ਇੰਨੀ ਸਫਾਈ ਨਹੀਂ ਹੋਊਗੀ।
ਸਵਾਦ ਦੇ ਸ਼ੌਕੀਨ ਪੰਜਾਬੀਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਤੁਸੀਂ ਦੇਖ ਰਹੇ ਹੋ on air. ਸੋ ਅੱਜ ਤੁਹਾਨੂੰ ਤਰਨਤਾਰਨ ਦੇ ਵਿੱਚ ਇੱਕ ਐਸੇ ਸਵਾਦ ਨੂੰ ਚਖਾਉਣ ਲਈ ਲੈ ਕੇ ਆਏ ਹਾਂ, ਦਿਖਾਉਣ ਲਈ ਲੈ ਕੇ ਆਏ ਹਾਂ, ਜਿਹਨੂੰ ਤੁਸੀਂ ਦੇਖ ਕੇ ਉਂਗਲੀਆਂ ਚੱਟਣ ਤੱਕ ਜਾਓਗੇ। ਅਜਿਹੀਆਂ ਚੀਜ਼ਾਂ ਬਣਾਉਂਦੇ ਨੇ, ਚਾਹੇ ਉਹ ਇਟਾਲੀਅਨ ਹੋਣ, ਚਾਹੇ ਉਹ ਅਹ, ਕਈ ਦੇ ਚਾਈਨੀਜ਼ ਹੋਣ, ਖਾਸ ਆਈਟਮਾਂ ਬਣਾਉਂਦੇ ਨੇ। ਦੋ ਭਰਾ ਨੇ, ਨਾਲ ਨਾਲ ਗੁਰਬਾਣੀ ਚੱਲਦੀ ਰਹਿੰਦੀ ਹੈ। ਸੋ ਨਾਲ ਨਾਲ ਜਿਹੜੀ ਉਹ ਇਹਨਾਂ ਦੀ ਕੈਫੇ ਸਟਾਈਲ ਚੀਜ਼ਾਂ ਨੇ, ਉਹ ਵੀ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਉਹ ਚੀਜ਼ਾਂ ਪ੍ਰਪੇਅਰ ਕਰਦੇ ਨੇ। ਮਲਾਈ ਮੋਮੋਜ਼ ਹੋ ਗਿਆ ਜਾਂ ਮਲਾਈ ਸਪਰਿੰਗ ਰੋਲ ਹੋ ਗਿਆ, ਬੜੀਆਂ ਸਪੈਸ਼ਲ ਚੀਜ਼ਾਂ ਬਣਾਉਂਦੇ ਨੇ। ਸ਼ਾਹ ਜੀ ਫੂਡ ਕਾਰਟ ਹੈ ਇਹਨਾਂ ਦੀ ਬੜੀ ਮਸ਼ਹੂਰ। ਗੱਲਬਾਤ ਕਰ ਲੈਂਦੇ ਹਾਂ। ਭਾਜੀ, ਸਵਾਗਤ ਹੈ ਜੀ ਬਹੁਤ ਬਹੁਤ ਆਉਂਦੇ ਤੇ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਮਤਲਬ ਜਿਹੜੀ ਇਹ ਸ਼ੌਂਕ ਕਿੱਥੋਂ ਪੈ ਗਿਆ ਜਿਹੜਾ ਫੂਡ ਬਣਾਉਣ ਦਾ?
ਇਹ ਉੱਦਾਂ ਹੀ ਆ, ਬਚਪਨ ਤੋਂ ਜਿੱਦਾਂ ਸ਼ੌਂਕ ਹੀ ਖਾਣ ਪੀਣ ਦਾ ਵਾਧੂ, ਫਿਰ ਸੋਚਿਆ ਕਿ ਨਾਲ ਆਪ ਵੀ ਸ਼ੁਰੂ ਕਰੀਏ, ਨਾਲ ਲੋਕਾਂ ਨੂੰ ਖਵਾਈਏ, ਆਪ ਤੇ ਖਾਣੇ ਰੇਟ ਤਾਂ ਕਰਕੇ।
ਹੂੰ ਹਾਂ, ਤੇ ਪਹਿਲਾਂ ਕੀ ਕਰਦੇ ਸੀਗੇ ਫੂਡ ਕੇ ਮਤਲਬ ਸ਼ੁਰੂ ਤੋਂ ਇਹੀ ਕੀਤਾ?
ਨਹੀਂ, ਉੱਦਾਂ ਦਰਬਾਰ ਸਾਹਿਬ ਡਿਊਟੀ ਹੁੰਦੀ ਆ ਆਪਣੀ ਪਾਰਟੀ ਸਿੰਘ ਦੀ, ਤੇ ਉੱਥੇ ਤੁਹਾਨੂੰ ਪਤਾ ਅੱਜ ਕੱਲ੍ਹ ਇੰਨਾ ਸਰਵਾਈਵ ਨਹੀਂ ਸੀ, ਤੇ ਤਾਂ ਕਰਕੇ ਵ- ਵੱਖਰਾ ਕੁਝ ਸ਼ੁਰੂ ਕਰੀਏ।
ਅੱਛਾ। ਹੂੰ ਹੂੰ
ਉਸ ਹਿਸਾਬ ਨਾਲ ਫਿਰ ਅਸੀਂ ਸੋਚਿਆ ਕਿ ਚੱਲ ਡਿਸੀਜ਼ਨ ਲੈ ਕੇ ਸ਼ੁਰੂ ਕਰੀਏ, ਤੇ ਬਾਕੀ ਮਹਾਰਾਜ ਨੇ ਕਿਰਪਾ।
ਨਾਲ ਤੁਹਾਡੇ ਨਾਲ ਭਰਾ ਨੇ ਤੁਹਾਡੇ ਆ, ਦੋਵੇਂ ਭਰਾਵਾਂ ਦੀ ਜੋੜੀ ਫਿਰ ਕਰਦੀ ਕੰਮ।
ਹਾਂਜੀ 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 ਹਾਂਜੀ।
ਸਪੈਸ਼ਲ ਕੀ ਹੈ ਆਪਣੇ ਕੋਲ ਜਿਹੜਾ ਲੋਕ ਖਾਣ ਆਉਂਦੇ ਨੇ? ਕਿਉਂਕਿ ਬੜੇ ਫੇਮਸ ਹੋ ਤੁਸੀਂ ਤਰਨਤਾਰਨ ਦੇ ਵਿੱਚ, ਲੋਕੀ ਕਹਿੰਦੇ ਕਿ ਵੱਖਰੀਆਂ ਆਈਟਮਾਂ ਇੱਥੋਂ ਮਿਲਦੀਆਂ ਖਾਣ ਨੂੰ, ਲੋਕ ਦੂਰੋਂ ਦੂਰੋਂ ਆਉਂਦੇ ਆ। ਕੀ ਸਪੈਸ਼ਲ ਕੀ ਆਪਣੇ ਕੋਲ?
ਆਪਣੇ ਕੋਲ ਜਿੱਦਾਂ ਮਤਲਬ ਕਿ ਸਾਰਾ ਕੁਝ ਮਲਾਈ ਹੋ ਜਾਂਦਾ, ਜਿੱਦਾਂ ਰੋਲ ਹੋ ਜਾਂਦਾ ਮਲਾਈ, ਚਾਂਪ ਮਲਾਈ ਹੋ ਜਾਂਦੀ ਆ, ਮੋਮੋਸ ਮਲਾਈ, ਸਵੀਟ ਕੋਰਨ ਮਲਾਈ ਹੋ ਜਾਂਦੇ ਆ, ਕੁਛ ਵੀ ਦੀ ਕਰਾਉਣਾ ਸਾਰਾ ਕੁਝ ਮਲਾਈ ਹੋ ਜਾਂਦਾ। ਆਪਣੇ ਤੋਂ ਜਿਹੜੀ ਸਪੈਸ਼ਲ ਮਤਲਬ ਕਿ ਮਲਾਈ ਜੋ ਕੁਛ ਵੀ ਕਰਾ ਲਓ, ਸਭ ਕੁਝ ਸਪੈਸ਼ਲ ਮਲਾਈ 'ਚ।
ਉਹ ਕੀ ਆਪਣਾ ਤੁਸੀਂ ਬਣਾਇਆ ਕੋਈ ਜਿਹੜਾ ਗੋਲ ਗੋਲ ਜਿਹਾ, ਮਤਲਬ ਉਹ ਪੋਟੈਟੋ ਦਾ ਕੁਝ ਕੀਤਾ ਹੋਇਆ, ਉਹ ਕੀ ਦਿਖਾਇਓ ਜ਼ਰਾ।
ਹਾਂਜੀ, ਸਪਾਇਰਲ।
Spiral potato.
ਇਹ ਵੀ ਭਾਜੀ ਮਲਾਈ ਹੋ ਜਾਂਦਾ ਕਿ ਮਤਲਬ ਕਿਸ ਤਰ੍ਹਾਂ ਬਣਦਾ ਹੈ?
ਨਹੀਂ, ਇਹਦੇ ਉੱਤੇ ਸੋਸਾਂ ਪਾ ਕੇ ਤੇ ਫਿਰ ਬਣਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਤੇ ਮਤਲਬ ਕਿ ਕੈਫੇ ਕੂਫੀ ਵਾਲੀਆਂ ਆਈਟਮਾਂ ਤੁਸੀਂ ਹੁਣ ਇੱਥੇ ਲੋਕਾਂ ਨੂੰ।
ਜੀ ਜੀ, ਇਹ ਵੀ ਮਤਲਬ ਤਰਨ ਤਾਰਨ 'ਚ ਇਕੱਲਾ ਸ਼ਾਇਦ ਆਪਣੇ ਕੋਲ ਹੀ ਹੋਊਗਾ ਕਿਤੇ ਹੋਰ।
ਨਹੀਂ, ਮੈਂ ਵੀ ਨਹੀਂ ਦੇਖਿਆ ਕਿਤੇ ਪਹਿਲਾਂ।
ਹਾਂਜੀ ਹਾਂਜੀ।
ਬਣਾਓ ਫਿਰ ਕੋਈ ਸਪੈਸ਼ਲ ਜਾਂ ਕੋਈ ਚੀਜ਼ ਕੋਈ ਅਜਿਹੀ ਜਿਹੜੀ ਲੋਕ ਪਸੰਦ ਕਰਦੇ ਹੋਣ।
ਕੋਈ ਨਹੀਂ, ਤੁਹਾਨੂੰ ਆਹ ਕੋਈ ਨਹੀਂ, ਇੱਕ ਵਾਰੀ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ।
ਹੂੰ ਸੋ ਦੋਨੋਂ ਭਰਾ ਨੇ ਜਿਹੜੇ ਇੱਥੇ ਅ, ਮਤਲਬ ਚੀਜ਼ਾਂ ਬਣਾਉਂਦੇ ਸਪੈਸ਼ਲ, ਅਮੂਲ ਦੀ ਕਰੀਮ ਹੀ ਵਰਤਦੇ ਭਾਈ ਤੁਸੀਂ ਹੈ ਨਾ?
ਜੀ ਜੀ,
ਅਮੂਲ ਦੀ ਕਰੀਮ ਜ਼ਿਆਦਾ ਮਸ਼ਹੂਰ ਅੱਜ ਕੱਲ੍ਹ।
ਫਿਰ ਟੇਸਟ ਹੀ ਇਹਦੇ ਨਾਲ ਸਾਰਾ ਬਣਦਾ ਜੀ।
ਸੋ ਬਣਾਓ ਫਿਰ ਅੱਜ ਕੋਈ ਸਪੈਸ਼ਲ ਕੋ ਦੇਖਦੇ ਹਾਂ। ਸੋ ਇਹ ਦੋ ਭਰਾ ਨੇ, ਗੁਰਦੁਆਰੇ ਦੀ ਬੈਕ ਸਾਈਡ ਪੈਂਦੀ ਆ, ਤੁਸੀਂ ਦੇਖ ਸਕਦੇ ਹੋ ਚਹਿਲ ਪਹਿਲ ਹੋਣੀ ਸ਼ੁਰੂ ਹੋ ਜਾਂਦੀ ਹੈ ਇਸ ਵੇਲੇ ਅ, ਤਰਨ ਤਾਰਨ ਦੇ ਵਿੱਚ। ਸੋ ਆਉਂਦੇ ਰਹਿੰਦੇ ਨੇ ਇੱਥੇ ਲੜਕੇ ਖਾਣ ਪੀਣ। ਹੁਣ ਦੇਖਦੇ ਕਿੱਦਾਂ ਪ੍ਰਿਪੇਅਰ ਹੁੰਦਾ। ਸੋ ਪਹਿਲਾਂ ਅਮੂਲ ਕਰੀਮ ਆ ਗਈ ਹੈ।
ਇਹ ਮਲਾਈ ਰੋਲ ਲੱਗਣ ਲੱਗਿਆ ਜੀ।
ਅੱਛਾ ਜੀ, ਮਲਾਈ ਰੋਲ।
ਹਾਂਜੀ ਹਾਂਜੀ।
ਇਹ ਮਸਾਲੇ ਭਾਜੀ ਕੋਈ ਆਪਣੇ ਕੋਈ ਜਿਵੇਂ ਅੱਜ ਕੱਲ੍ਹ ਕਹਿੰਦੇ ਸਪੈਸ਼ਲ ਮਸਾਲੇ, ਇਹ 'ਚ ਕੀ ਸਪੈਸ਼ਲ ਕੀ ਹੈ?
ਸਪੈਸ਼ਲ ਕੁਝ ਨਹੀਂ, ਬਸ ਜਿਹੜੇ ਨੋਰਮਲ ਮਸਾਲੇ ਹੁੰਦੇ ਆ ਜੀ, ਉਹ ਸਾਰੇ ਮਸਾਲੇ ਇਹ 'ਚ ਪੈਣੇ ਆ।
ਹੂੰ ਲੋਕੀ ਕਹਿੰਦੇ ਘਰੇ ਬਣਾਈ ਦੀ ਅੱਜ ਕੱਲ੍ਹ ਕਹਿੰਦੇ ਮਸਾਲੇ, ਉਹ ਉਹ ਕੀ ਸ਼ੈ ਆ?
ਨਹੀਂ, ਆਪਣੇ ਖੁਫੀਆ ਮਸਾਲੇ ਨਹੀਂ ਹੈਗੇ।
ਖੂਫੀਆ ਮਸਾਲੇ ਹੁੰਦੇ ਨਾ ਇਹ, ਕਹਿੰਦੇ ਭਾਜੀ ਇਹ ਬਣਾਈ ਦੇ ਘਰੇ, ਕੋਈ ਘਰੋਂ ਪ੍ਰੀਪੇਅਰ ਕਰਕੇ ਲਿਆਈ ਦੇ।
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਸਾਰੇ ਬਾਜ਼ਾਰੋਂ ਮਿਲਦੇ, ਜਿਹੜਾ ਚਾਟ ਮਸਾਲਾ, ਨਮਕ ਆ, ਓਰੀਗੈਨੋ ਵਗੈਰਾ ਸਾਰਾ ਕੁਛ ਉਹੀ ਹੈ।
ਹੂੰ ਇਹ ਭਾਜੀ ਬਟਰ ਹੁੰਦਾ ਜੀ?
ਹਾਂਜੀ ਹਾਂਜੀ ਹਾਂਜੀ, ਬਟਰ ਤੇ ਦੇਸੀ ਘਿਓ ਮਿਕਸ ਹੁੰਦਾ ਦੋਵੇਂ ਚੀਜ਼ਾਂ ਜੀ।
ਇਹ ਬਟਰ ਪਾਇਆ ਨਾ? ਅੱਛਾ ਅੱਛਾ, ਦੋਨੋਂ ਚੀਜ਼ਾਂ ਮਿਕਸ।
ਹਾਂਜੀ ਹਾਂਜੀ।
ਕਿਆ ਬਾਤ। ਭਾਜੀ ਕਿੰਨਾ ਕੁ ਪਿਆਰ ਲੋਕਾਂ ਦਾ ਮਿਲਦਾ ਉਹ- ਮਤਲਬ ਗ੍ਰਾਹਕੀ ਤੇ ਚੰਗੀ ਆ, ਲੋਕੀ ਜਦੋਂ ਆਉਂਦੇ ਫਿਰ ਰਿਪੀਟ ਕਸਟਮਰ ਹੁੰਦੇ ਨੇ?
ਜੀ ਜੀ।
ਹੂੰ
ਤੁਸੀਂ ਵੇਖ ਸਕਦੇ ਜਿਹੜੇ ਆ ਸਾਰੇ ਆਪਣੇ ਮਿੱਤਰ, ਸਾਰੇ ਮਿੱਤਰ ਹੀ ਆ ਇਹ, ਰੋਜ਼ ਮਤਲਬ ਕਿ ਇਹਨਾਂ ਦਾ ਨਿ- ਨਿੱਤ ਦਾ ਆਉਣਾ ਹੈਗਾ ਹੈ।
ਹੂੰ ਅੱਛਾ, ਤੇ ਪ੍ਰਿਪੇਅਰ ਭਾਜੀ ਫਿਰ ਸੌਦਾ ਸਾਦਾ ਇੱਥੇ ਆ ਆ ਕੇ ਕਰਦੇ ਹੋ ਕਿ ਘਰੋਂ ਕੀਤਾ ਜਾਂਦਾ ਹੈ?
ਹਾਂਜੀ ਹਾਂਜੀ। ਨਹੀਂ ਨਹੀਂ, ਘਰੋਂ ਸ਼ੁਰੂ ਕਰਦੇ ਸੀ ਗਿਆਰਾਂ ਕੁ ਵਜੇ ਨਾ, ਫਿਰ ਲੱਗੇ ਰਹੀਦਾ ਪੰਜ ਕੁ ਵਜੇ ਤੱਕ, ਫਿਰ ਸਾਢੇ ਪੰਜ ਤੱਕ ਇੱਥੇ ਆ ਜਾਈਦਾ ਜੀ।
ਹੂੰ ਚਲੋ ਜਿੰਨੀ ਦੇਰ ਮਲਾਈ ਗਰਮ ਕਰਦੇ ਹੋ, ਵੀਰ ਹੋਣਾ ਨਾਲ ਗੱਲਬਾਤ ਕਰ ਲੈਂਦੇ ਆ। ਵੀਰੇ ਭਾਜੀ ਕਹਿੰਦੇ ਬੜੇ ਪੁਰਾਣੇ ਕਸਟਮਰ, ਤੁਸੀਂ ਰੋਜ਼ ਹੀ ਆਉਂਦੇ ਹੋ ਇੱਥੇ।
ਹਾਂਜੀ ਹਾਂਜੀ, ਸਾਡੇ ਸਾਹਮਣੇ ਹੀ ਇੱਥੇ ਹੈਗਾ ਘਰ, ਅਸੀਂ ਰੋਜ਼ ਆਈਦਾ।
ਹੂੰ
ਪਹਿਲਾਂ ਅਸੀਂ ਕਿਤੇ ਹੋਰ ਜਾਂਦੇ ਹੁੰਦੇ ਆ, ਪਰ ਜਦੋਂ ਦੇ ਇੱਥੇ ਲਿਖਿਆ ਭਾਈ ਦੀ ਸਫਾਈ ਵੇਖੀ, ਇੰਨੀ ਜ਼ਿਆਦਾ ਸਫਾਈ ਆ, ਹੋਰ ਕਿਸੇ ਕੋਲ ਆਪਣੇ ਤਰਨ ਤਾਰਨ 'ਚ ਇੰਨੀ ਸਫਾਈ ਨਹੀਂ ਹੋਊਗੀ।
ਸਪੈਸ਼ਲ ਕੀ ਆ ਭਾਜੀ ਦਾ ਜਿਹੜਾ ਮਤਲਬ ਤੁਸੀਂ ਡੇਲੀ ਖਾਣ ਆਉਂਦੇ ਹੋ?
ਸਪੈਸ਼ਲ ਭਾਈ ਦੇ ਮਲਾਈ ਚਾਂਪ ਹੋ ਗਏ ਜਾਂ ਮਲਾਈ ਸਪਰਿੰਗ ਰੋਲ ਹੋ ਗਏ, ਬਹੁਤ ਸਵਾਦ। ਤੁਸੀਂ ਇੱਕ ਵਾਰੀ ਟੇਸਟ ਕਰੋ, ਤੁਸੀਂ ਬਾਰ ਬਾਰ ਆਓਗੇ, ਰੋਜ਼ ਹੀ ਆਓਗੇ। ਬਾਰ ਬਾਰ ਤੇ ਬਹੁਤ ਦੂਰ ਦੀ ਗੱਲ। ਇਹ ਭਾਈ ਵੀ ਇੱਥੇ ਦੇ ਪੱਕੇ ਕਸਟਮਰ ਹੈਗੇ ਆ।
ਹਾਂਜੀ ਹਾਂਜੀ ਭਾਜੀ, ਬਹੁਤ ਵਧੀਆ।
ਭਾਈ ਫਿਰ ਵਧੀਆ ਓਕੇ ਰਿਪੋਰਟ ਆ ਕੰਮ ਹੈ।
ਮੈਂ ਤੇ ਇਹੋ ਕਹਿਣਾ ਚਾਹੂੰ, ਭਈਆਂ ਕੋ ਖਾਂਦੇ ਆ ਤੇ ਸਾਡੇ ਸਿੰਘਾਂ ਦਾ ਸਾਥ ਦੇਣ, ਹਾਂਜੀ, ਉਹਨਾਂ ਨੂੰ ਸਪੋਰਟ ਕਰਨ। ਹਾਂਜੀ।
ਗੱਲ ਇਹ ਨਹੀਂ ਆ
ਨਾਲ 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 ਗੁਰਬਾਣੀ ਚੱਲਦੀ ਵੀ ਭਾਈ ਦਾ।
ਹਾਂ, ਬਿਲਕੁਲ, ਨਾਲ ਨਾਲ ਗੁਰਬਾਣੀ ਅਸੀਂ ਇਸੇ ਕਰਕੇ ਆਉਂਦੇ
ਗੱਲ ਇਹ ਨਹੀਂ ਹੈ ਕਿ ਭਈਆ ਕੋ ਸਾਰੇ ਚੰਗੇ ਆ, ਪਰ ਗੱਲ ਇਹ ਤੁਸੀਂ ਸਾਫ ਸਫਾਈ ਵੇਖੋ।
ਬਸ।
ਜੇ ਸਾਫ ਸਫਾਈ ਹੈਗੀ ਤੁਸੀਂ ਤਾਂ ਆਓ, ਜੇ ਤੁਹਾਨੂੰ ਨਹੀਂ ਸਾਫ ਸਫਾਈ ਲੱਗਦੀ ਤੁਸੀਂ ਨਾ ਆਓ। ਜੇ ਤੁਹਾਨੂੰ ਜਿੱਥੇ ਸਾਫ ਸਫਾਈ ਲੱਗਦੀ ਤੁਸੀਂ ਉੱਥੇ ਜਾਓ।
ਭਾਜੀ ਕਹਿੰਦੇ ਮਟੀਰੀਅਲ ਵੀ ਵਧੀਆ ਵਰਤੀਦਾ, ਕੁਆਲਿਟੀ ਵਰਤੀਦੀ।
ਪਰ ਸਭ ਤੋਂ ਜ਼ਰੂਰੀ ਸਭ ਤੋਂ ਜ਼ਰੂਰੀ ਆਪਣੇ ਲਈ ਹੁੰਦੀ ਹੈਲਥ, ਜੋ ਆਪਾਂ ਨੂੰ ਇੱਥੇ ਮਿਲਦੀ ਪਈ ਆ, ਤੇ ਆਪਾਂ ਨੂੰ ਉੱਤੇ ਵੱਧ ਤੇ ਕੀ ਹੈਗਾ ਵਾ? ਜੇ ਆਪਾਂ ਫਾਸਟ ਫੂਡ ਖਾਣਾ ਹੀ ਹੈ ਤੇ ਜ਼ਰੂਰ ਖਾਓ, ਪਰ ਜਿੱਥੇ ਹੈਲਦੀ ਮਿਲਦਾ ਉੱਥੇ ਖਾਓ, ਬਾਕੀ ਜਗ੍ਹਾ ਤੇ ਖਾਣ ਨਾਲੋਂ।
ਭਾਈ ਤੁਸੀਂ ਵੀ ਦੱਸੋ ਮਤਲਬ ਕਿੱਦਾਂ ਦਾ ਸਵਾਦ, ਓਕੇ ਰਿਪੋਰਟ ਆ, ਖਾਂਦੇ ਹੋ ਤੁਸੀਂ ਡੇਲੀ?
ਬਿਲਕੁਲ ਭਾਜੀ, ਇਹਨਾਂ ਦਾ ਫਾਸਟ ਫੂਡ ਇਸ ਹਿਸਾਬ ਨਾਲ ਵਾ ਕਿ ਜੇ ਆਪਾਂ ਡੇਲੀ ਵੀ ਖਾ ਲੈਂਦੇ ਨਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ। ਮੈਂ ਤਕਰੀਬਨ ਇਹਨਾਂ ਤੋਂ ਇੱਕ ਦਿਨ 'ਚ ਆਉਣਾ ਹੀ ਆਉਣਾ ਹੁੰਦਾ ਵਾ।
ਅੱਛਾ, ਰੋਜ਼ ਹੀ?
ਹਾਂ, ਤਕਰੀਬਨ ਡੇਲੀ।
ਕਦੋਂ ਗਾਲਾਂ ਨਹੀਂ ਪੈਂਦੀਆਂ? ਮੰਮੀ ਕਹਿੰਦੇ ਰੋਜ਼ ਹੀ ਤੂੰ ਬਾਜ਼ਾਰ ਦਾ ਖਾ।
ਉਹ ਪਈ ਜਾਣ, ਚੋਰੀ ਚੋਰੀ ਆ ਜਾਓ, ਉਹ ਤਾਂ ਸਾਰਿਆਂ ਨੂੰ ਹੀ ਪੈਂਦੀਆਂ ਗਾਲਾਂ ਤੇ।
ਇਹ ਤੇ ਸਵਾਦ ਆ ਪੰਜਾਬੀ ਖਾਣ ਪੀਣ ਦੇ ਸ਼ੌਕੀਨ ਆ,
ਹੁਣ ਜੋ।
ਨਹੀਂ, ਖਾਣ ਖਾਣ ਪੀਣ ਦਾ ਤੇ ਚਲੋ ਰੋਜ਼ ਦਾ ਤੇ ਰੋਜ਼ ਜਿੱਦਾਂ ਕਿ ਮਿਲਣ ਮੁਲਣ ਆ ਜਾਈਦਾ, ਖਾਣ ਖੂਨ ਦਾ ਡੇਲੀ ਥੋੜੀ ਵੈਸੇ ਇਹ
ਰੋਕੇ ਰੁਕਿਆ ਨਹੀਂ ਨਾ ਜਾਂਦਾ।
ਗੱਲ ਹੈ ਰੋਜ਼ ਜਾਇਆ ਵੀ ਉੱਥੇ ਹੀ ਜਾਂਦਾ ਜਿੱਥੇ ਭਰੋਸਾ ਹੋਵੇ, ਜਿੱਥੇ
ਕਿ
ਬਸ ਪਿਆਰ ਬਣ ਜਾਂਦਾ ਨਾ, ਬੌਂਡਿੰਗ ਬਣ ਜਾਂਦੀ, ਪਿਆਰ ਬਣ ਜਾਂਦਾ।
ਭਰੋਸਾ ਨਹੀਂ ਹੈਗਾ ਉੱਥੇ ਆਪਾਂ ਜਾ ਨਹੀਂ ਸਕਦੇ। ਬੌਂਡਿੰਗ ਬਣ ਜਾਂਦੀ ਤਾਂ ਪਤਾ ਤੁਹਾਨੂੰ ਚੀਜ਼ ਇੱਥੇ ਵਧੀਆ ਵਧੀਆ ਪਈ, ਘਰਦਿਆਂ ਨੇ ਆਪ ਕਹਿਣਾ ਕੋਈ ਗੱਲ ਨਹੀਂ ਖਾਓ, ਸਾਡੇ ਵਾਸਤੇ ਵੀ ਨਾਲ ਲੈ ਕੇ ਆਓ, ਉਹਨਾਂ ਨੇ ਤੁਹਾਨੂੰ ਕਹਿਣਾ ਸਗੋਂ।
ਚਲੋ ਕਿਆ ਬਾਤ ਹੈ, ਇਹ ਤੇ ਹੈਗਾ। ਹੁਣ ਪੰਜਾਬੀ ਖਾਣ ਪੀਣ ਦੇ ਸ਼ੌਕੀਨ ਆ, ਇਹਦੇ ਇਹਦੇ ਰੁਕਿਆ ਹੀ ਨਹੀਂ ਜਾਂਦਾ, ਘਰੇ ਬੈਠਾ ਨਹੀਂ ਜਾਂਦਾ ਨਾ ਕੋਈ ਨਾ ਕੁਝ ਖਾਣ ਪੀਣ ਨੂੰ। ਹੁਣ ਦੇਖਦੇ ਆ ਭਾਈ ਨੇ ਉਹਨਾਂ ਚਿਰ ਪ੍ਰਿਪਰੇਸ਼ਨ ਸ਼ੁਰੂ ਕਰਤੀ ਆ। ਭਾਜੀ ਕਿੱਥੋਂ ਤੱਕ ਪਹੁੰਚੀ ਜੀ ਸਾਡੀ ਆਈਟਮ?
ਹਾਂ ਹਾਂਜੀ ਹਾਂਜੀ, ਬਸ ਆਪਣਾ ਗਰਮ ਹੋ ਗਿਆ।
ਹੋ ਗਿਆ ਜੀ ਪ੍ਰਿਪੇਅਰ ਆਪਣਾ? ਇਹ ਭਾਜੀ ਮਲਾਈ ਕਰਨ ਲੱਗੇ ਸਪਰਿੰਗ ਰੋਲ?
ਹਾਂਜੀ ਹਾਂਜੀ, ਮਲਾਈ।
ਇਹ ਮਲਾਈ ਸਪਰਿੰਗ ਰੋਲ ਆ। ਤੇ ਭਾਜੀ ਇਹ ਵੀ ਅੱਜ ਕੱਲ੍ਹ ਰੈਡੀਮੇਡ ਆ ਰਹੇ ਬਾਜ਼ਾਰ ਦੇ ਵਿੱਚ, ਘਰੋਂ ਪ੍ਰਿਪੇਅਰ ਕਰਦੇ ਕਿ ਫਿਰ ਇਹ ਫਰੋਜ਼ਨ ਹੁੰਦਾ ਜੀ?
ਨਹੀਂ ਨਹੀਂ ਜੀ, ਘਰੋਂ ਹੀ ਹੁੰਦਾ ਸਾਰਾ ਕੁਝ ਆਪਣਾ।
ਸਾਰਾ ਕੁਝ ਆਪ ਹੀ ਪ੍ਰਿਪੇਅਰ ਕਰਦੇ।
ਹਾਂਜੀ ਹਾਂਜੀ।
ਆਉਂਦੇ ਕਿੰਨੇ ਵਜੇ ਹੋ ਭਾਜੀ ਇੱਥੇ ਤੁਸੀਂ ਡੇਲੀ?
ਇੱਥੇ ਆਪਣਾ ਟਾਈਮਿੰਗ ਹੋਈ ਜੀ ਸਾਢੇ ਪੰਜ ਤੋਂ ਸ਼ਾਮੀ ਰਾਤ ਸਾਢੇ ਦਸ ਵਜੇ ਤੱਕ
ਰਾਤ ਸਾਢੇ ਦਸ ਵਜੇ ਤੱਕ।
ਜੀ।
ਸੋ ਇਹ ਸਪਰਿੰਗ ਰੋਲ ਭਾਜੀ ਦੇ ਮਲਾਈ, ਇਹ ਵੀ ਬੜੇ ਮਸ਼ਹੂਰ ਆ ਹਨਾ ਭਾਜੀ?
ਹਾਂਜੀ ਹਾਂਜੀ।
ਭਾਜੀ ਪ੍ਰਾਈਸ ਕੀ ਆਪਣਾ ਇਸ ਆਈਟਮ ਦਾ, ਸਪੈਸ਼ਲੀ ਮਲਾਈ ਸਪਰਿੰਗ ਰੋਲ ਦਾ?
ਇਹ ਤਾਂ ਹੈਗੀ ਜੀ ਸੱਠ ਰੁਪਏ ਪਲੇਟ ਹੈ ਜੀ।
ਸੱਠ ਰੁਪਏ ਪਲੇਟ ਮਲਾਈ ਕਰਕੇ ਸੱਠ ਰੁਪਏ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਮਲਾਈ ਕਰਕੇ।
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹ, ਅਹ, ਜਿਹੜਾ ਪ੍ਰਿਪੇਅਰ ਕਰਦੇ ਪਏ ਨੇ, ਜੋ ਅਮੂਲ ਦੀ ਕਰੀਮ ਹੀ ਵਰਤਦੇ ਆ, ਕਹਿੰਦੇ ਬ੍ਰਾਂਡਡ ਸੌਦਾ ਹੀ ਵਰਤੀਦਾ, ਉਹ ਲੋਕਾਂ ਦਾ ਵੀ ਪਿਆਰ ਬਹੁਤ ਮਿਲਦਾ ਹੈ। ਜਿਹੜਾ ਕਸਟਮਰ ਇੱਕ ਵਾਰ ਜਾਂਦਾ ਰਿਪੀਟ ਜ਼ਰੂਰ ਆਉਂਦਾ। ਇਹ ਕੁਆਲਿਟੀ ਔਰ ਟੇਸਟ ਜਾਂ ਪਿਆਰ ਆ ਜਿਹੜਾ ਪੰਜਾਬੀ ਹਮੇਸ਼ਾ ਹੀ ਦਿੰਦੇ ਆ ਜਦੋਂ ਤੁਸੀਂ ਅਜਿਹੀਆਂ ਚੀਜ਼ਾਂ ਬਣਾਉਂਦੇ ਹੋ। ਭਾਜੀ ਸਾਨੂੰ ਕੀ ਬਣਾ ਕੇ ਦਿਖਾਉਣ ਲੱਗੇ ਹੋ?
ਤੁਹਾਨੂੰ ਇੱਕ ਤੁਹਾਡਾ ਸਪਾਇਰਲ ਪਾਇਆ ਜੀ, ਇੱਕ ਅਸੀਂ ਨਿਊ ਆਈਟਮ ਸ਼ੁਰੂ ਕੀਤੀ ਹੋਣੀ ਅਜੇ, ਉਹ ਆਪਾਂ ਕੀਤਾ ਚਾਂਪ ਵਾਲਾ ਰੈਪ, ਤੁਹਾਨੂੰ ਉਹ ਸਪੈਸ਼ਲ ਖਵਾਵਾਂਗੇ ਜੀ, ਚਾਂਪ ਵਾਲਾ ਰੈਪ।
ਅੱਛਾ ਜੀ ਜੀ ਅੱਛਾ ਜੀ,
ਹਾਂਜੀ, ਉਹ ਵੀ ਅਸੀਂ ਆਪਣੇ ਕੋਲੋਂ ਇਨਵੈਂਟ ਕੀਤਾ ਵਾ ਬਾਕੀ।
ਅੱਛਾ ਆਪਣੀ ਇਨਵੈਂਸ਼ਨ ਆ, ਘਰ ਬੈਠੇ ਸੋਚਦੇ ਨੇ, ਦਿਮਾਗ ਲਾਉਂਦੇ ਫਿਰ ਵਾਧੂ।
ਹਾਂਜੀ ਹਾਂਜੀ। ਹਾਂਜੀ, ਜੀ ਕਰਦਾ ਕੋਈ ਨਵਾਂ ਕੁਛ ਖਾਈਏ, ਨਾਲ ਲੋਕਾਂ ਨੂੰ ਨਵਾਂ ਕੁਛ ਖਵਾਈਏ।
ਹੂੰ ਇਹ ਭਾਜੀ ਫਿਰ ਮਤਲਬ ਸਿੱਖਿਆ ਕਿਤੋਂ ਕਿ ਮਤਲਬ ਆਪ ਹੀ ਪੰਗੇ ਪੁੰਗੇ ਲੈ ਕੇ?
ਹਾਂਜੀ ਹਾਂਜੀ। ਨਹੀਂ, ਇੱਦਾਂ ਹੀ ਸ਼ੌਂਕ ਹੀ ਤੁਹਾਨੂੰ ਦੱਸਿਆ ਖਾਣ ਪੀਣ ਦਾ ਹੀ, ਤੇ ਖਾਂਦੇ ਖਾਂਦੇ ਇੱਦਾਂ ਹੀ ਬਣਾਉਣਾ ਸ਼ੁਰੂ ਕਰਤਾ, ਤੇ ਇੱਦਾਂ ਫਿਰ ਕਾਰਟ 'ਤੇ ਆ ਗਏ ਬਸ।
ਹੂੰ ਹੂੰ ਚਲੋ ਵਧੀਆ। ਦੂਜੇ ਭਾਜੀ ਬੜੇ ਸ਼ਾਨ ਸ਼ਾਨ ਲੱਗਦੇ, ਗੱਲਬਾਤ ਕਰਦੇ ਨਹੀਂ ਬਹੁਤੀ ਹੈ ਨਾ, ਉਹ ਆਪਣੇ ਭੋਲੇ ਭਾਲੇ ਜਿਹੇ ਚਿਹਰਾ ਉਹਨਾਂ ਦਾ।
ਹਾਂਜੀ, ਉਹ ਥੋੜ੍ਹਾ ਘੱਟ ਹੀ ਬੋਲਦੇ ਆ।
ਚਲੋ ਵਧੀਆ।
ਇਹ ਜੀ ਆਪਣੇ ਹੁਣ ਮਲਾਈ ਰੋਲ ਹੋ ਗਏ ਨੇ ਤਿਆਰ।
ਮਲ- ਅੱਛਾ ਜੀ, ਇਹ ਦਿਖਾਓਗੇ ਸਾਨੂੰ ਇੱਕ ਤਰ੍ਹਾਂ ਹੀ ਕਰੀ? ਇਹ ਮਲਾਈ ਰੋਲ ਭਾਜੀ ਦੇ ਸਪੈਸ਼ਲ ਤੁਸੀਂ ਦੇਖ ਸਕਦੇ ਹੋ, ਸੱਠ ਰੁਪਏ ਦੀ ਪਲੇਟ ਆ ਸਿਰਫ ਮਲਾਈ ਕਰਕੇ ਭਾਜੀ ਇਹਨੂੰ ਮਤਲਬ ਦਿੰਦੇ। ਉੱਪਰ ਜਿਹੜੇ ਮਸਾਲੇ ਜਿਹੜਾ ਨਾਰਮਲੀ ਹੁਣ ਦੱਸਿਆ ਹੋਰ ਲੋਕ ਵਰਤਦੇ, ਅਸੀਂ ਵੀ ਉਹੀ ਵਰਤਦੇ, ਕਿਉਂਕਿ ਅੱਜ ਕੱਲ੍ਹ ਲੋਕਾਂ ਨੇ ਇੱਕ ਟ੍ਰੈਂਡ ਬਣਾ ਲਿਆ ਕਿ ਅਸੀਂ ਮਸਾਲੇ ਘਰੋਂ ਕੱਢ ਕੇ ਲਿਆਉਂਦੇ ਹਾਂ, ਲੇਕਿਨ ਭਾਜੀ ਕਹਿੰਦੇ ਅਸੀਂ ਜੋ ਬਾਜ਼ਾਰ 'ਚ ਨਾਰਮਲ ਹੁੰਦਾ ਉਹੀ ਅਸੀਂ ਪ੍ਰਿਪੇਅਰ ਕਰੀਦਾ। ਤੁਸੀਂ ਦੇਖ ਸਕਦੇ ਹੋ ਕਸਟਮਰ ਆਈ ਜਾਈ ਜਾਂਦੇ ਭਾਜੀ ਹੋਣਾ ਕੋਲ, ਲੋਕ ਪਿਆਰ ਕਰਦੇ ਆ ਕਿਉਂਕਿ ਜਦੋਂ ਕਹਿੰਦੇ ਕੁਆਲਿਟੀ ਵੇਚੀ ਦੀ ਆ। ਬਿਲਕੁਲ ਤਰਨ ਤਾਰਨ ਜਿਹੜਾ ਦਰਬਾਰ ਸਾਹਿਬ ਆ ਉਹਦੀ ਇਹ ਬੈਕ ਗੇਟ ਦੀ ਲੋਕੇਸ਼ਨ ਆ, ਜਿੱਥੇ ਭਾਜੀ ਹੋਣੀ ਡੇਲੀ ਆਪਣੀ ਕਾਰਟ ਲਗਾਉਂਦੇ ਆ। ਸ਼ਾਹ ਜੀ ਨਾਮ ਹੈ। ਦੇਖ ਸਕਦੇ ਹੋ ਕਿੱਦਾਂ ਮਤਲਬ ਸਪੈਸ਼ਲ ਸੌਸੇਜ ਨੇ ਭਾਜੀ ਦੀਆਂ, ਸਵੀਟ ਕੋਰਨ ਐਡ ਹੋ ਰਹੇ ਨੇ ਵਿੱਚ।
ਭਾਜੀ, ਇਹ ਸਵੀਟ ਕੋਰਨ ਦੇ ਮਤਲਬ ਇਹ ਰੋਲ ਦੇ ਵਿੱਚ ਨਾਲ ਹੀ ਐਡ ਹੁੰਦੇ ਆ ਨਾ?
ਜੀ।
ਹੋਰ ਵੀ ਕਈ ਮਤਲਬ ਸਵੀਟ ਕੋਰਨ ਸਪੈਸ਼ਲ ਵੀ ਜਿਹੜੇ ਬਣਾਉਂਦੇ ਹੋ, ਕੋਈ ਸਪੈਸ਼ਲ ਵੱਖਰੇ ਜਿਹੜੇ ਹੁੰਦੇ ਆ?
ਹਾਂਜੀ, ਆਪਣੇ ਕੋਲ ਮਸਾਲੇ ਵਾਲੇ ਵੀ ਹੁੰਦੇ ਤੇ ਮਲਾਈ ਵਾਲੇ ਦੋਵੇਂ ਹੁੰਦੇ ਜੀ।
ਅੱਛਾ, ਮਸਾਲਾ ਤੇ ਮਲਾਈ ਦੋਵੇਂ ਹੁੰਦੇ ਆ।
ਹਾਂਜੀ ਹਾਂਜੀ। ਇਹ ਜੀ ਆਪਣਾ ਰੈਪ ਆ ਗਿਆ ਹੁਣ।
ਕੀ ਬਾਤ। ਅੱਛਾ, ਰੈਪ।
ਜਿਹੜੀ ਹੁਣ ਚਾਂਪ ਮਲਾਈ ਕੀਤੀ ਸੀ ਆਪਾਂ, ਇਹ 'ਚ ਰੱਖਾਂਗੇ ਜੀ।
ਇਹ ਰੈਪ ਭਾਜੀ ਕਾਹਦਾ ਬਣਿਆ ਹੁੰਦਾ ਹੈ?
ਇਹ ਜੀ ਆਪਣਾ ਚਾਵਲ ਦੇ ਆਟੇ ਤੇ ਮੈਦਾ ਮਿਕਸ ਹੁੰਦਾ ਜੀ।
ਅੱਛਾ ਜੀ, ਤੇ ਇਹ ਫਿਰ ਰੈਡੀਮੇਡ ਹੁੰਦਾ ਕਿ ਪ੍ਰਿਪੇਅਰਡ ਕਰਦੇ?
ਹਾਂਜੀ ਹਾਂਜੀ, ਰੈਡੀਮੇਡ ਹੀ ਹੁੰਦਾ ਜੀ।
ਇਹ ਰੈਡੀਮੇਡ ਹੁੰਦਾ।
ਹਾਂਜੀ ਹਾਂਜੀ।
ਕੀ ਬਾਤ।
ਹੁਣ ਚਾਂਪ ਆਪਾਂ ਇੱਥੇ ਪਾਤੀ ਹੈ ਜੀ। ਹੁਣ ਥੋੜ੍ਹਾ ਪਾਵਾਂਗੇ ਇਹਦੇ ਉੱਤੇ ਓਰੀਗੈਨੋ,
ਹੂੰ ਹੂੰ
ਥੋੜ੍ਹੀ ਜਿਹੀ ਤੰਦੂਰੀ ਸੌਸ।
ਤੰਦੂਰੀ ਸੌਸ। ਇਹਦਾ ਭਾਜੀ ਕੀ ਪ੍ਰਾਈਸ ਹੈਗਾ?
ਇਹ ਆਪਣੇ ਜੀ ਸੱਤਰ ਰੁਪਏ।
ਸੱਤਰ ਰੁਪਏ। ਕੀ ਬਾਤ।
ਥੋੜ੍ਹੀ ਜਿਹੀ ਚੀਜ਼ ਸੌਸ।
ਚੀਜ਼ ਸੌਸ, ਇਹਦੇ ਵਿੱਚ ਮਤਲਬ ਕੀ ਸਪੈਸ਼ਲ ਹੁੰਦਾ?
ਜੀ ਜੀ।
ਚੀਜ਼ ਸੌਸ ਕੀ ਮਤਲਬ?
ਮਤਲਬ ਕਿ ਥੋੜ੍ਹੀ ਚੀਜ਼ੀ ਫੀਲਿੰਗ ਆਵੇ ਖਾਣ ਲੱਗੇ, ਜਿੱਦਾਂ ਰੈਪ ਥੋੜ੍ਹਾ ਹੁੰਦਾ ਨਾ।
ਅੱਛਾ, ਜਿਵੇਂ ਆਪਾਂ ਚੀਜ਼ ਪਾਉਂਦੇ ਆ ਤੇ ਇਹ ਚੀਜ਼ ਸੌਸ ਆ ਗਈ ਹੈ।
ਜੀ ਜੀ
ਰੋਜ਼ ਨਵੀਂ ਨਵੀਂ ਕੋਈ ਨਾ ਕੋਈ ਚੀਜ਼ ਆ ਜਾਂਦੀ ਹੈ ਫਿਲਿੰਗ ਦੀ।
ਜੀ ਜੀ।
ਸੋ ਇਹ ਰੈਪ ਹੁਣ ਜਿਹੜਾ ਰੈਡੀ ਹੋ ਰਿਹਾ, ਤੁਸੀਂ ਦੇਖੋ ਕਿੰਨਾ ਮਤਲਬ ਵਧੀਆ ਤਰੀਕੇ ਨਾਲ ਪ੍ਰਿਪੇਅਰ ਕੀਤਾ ਜਾਂਦਾ, ਜਿਵੇਂ ਪ੍ਰੋਪਰ ਕੈਫਿਆਂ ਦੇ ਵਿੱਚ ਆਪਾਂ ਦੇਖਦੇ ਹਾਂ ਚੀਜ਼ਾਂ ਬਣਦੀਆਂ ਨੇ, ਕਿਉਂਕਿ ਇਹ ਵੀ ਕਲਾ ਹੈ, ਹਰ ਇੱਕ ਚੀਜ਼ ਕਲਾ ਨਾਲ ਬਣਦੀ ਹੈ।
ਥੋੜ੍ਹਾ ਇਹਨੂੰ ਕਰਾਂਗੇ ਜੀ ਰੋਸਟ।
ਅੱਛਾ, ਹੁਣ ਇਹ ਰੋਸਟ ਹੋਏਗਾ, ਫੇਰ ਬਟਰ ਪਏਗਾ ਉੱਤੇ।
ਹਾਂਜੀ ਹਾਂਜੀ। ਜੀ ਜੀ।
ਭਾਜੀ ਇੰਨਾ ਬਟਰ ਯਾਰ, ਅੱਗੇ ਨਹੀਂ ਮੋਟੇ ਹੋ ਜਾਣਗੇ, ਹੋਰ weight ਇੰਨਾ ਵੱਧਦਾ ਹੈ।
ਨਹੀਂ ਨਹੀਂ, ਇਕੱਲਾ ਬਟਰ ਨਹੀਂ, ਦੇਸੀ ਘਿਓ ਵੀ ਨਾਲ ਹੀ ਹੈ ਜੀ ਇਹ 'ਚ।
ਦੇਸੀ ਘਿਓ ਵੀ ਨਾਲ ਹੀ ਆ, ਖੁਰਾਕ ਆ ਪੰਜਾਬੀਆਂ ਦੀ ਇਹ ਤੇ ਹੈ ਪੁਰਾਣੀਆਂ ਦੀ।
ਜੀ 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 ਜੀ।
ਅੱਜ ਕੱਲ੍ਹ ਤਾਂ ਭਾਜੀ ਜ਼ਿਆਦਾਤਰ ਚੀਜ਼ਾਂ ਦੇ ਵਿੱਚ ਆਇਲ, ਪਾਮ ਆਇਲ ਪੈਣਾ ਸ਼ੁਰੂ ਹੋ ਗਿਆ ਹਨਾ ਹਰ ਇੱਕ ਚੀਜ਼ ਦੇ ਵਿੱਚ, ਉਹ ਵੀ ਨੁਕਸਾਨ ਕਰਦਾ, ਲੇਕਿਨ ਦੇਸੀ ਘਿਓ ਦੀ ਰਿਪਲੇਸਮੈਂਟ ਨਹੀਂ ਹੈ ਤੱਕ ਆਈ ਨਾ, ਜੋ ਦੇਸੀ ਘਿਓ ਦੇਸੀ ਘਿਓ ਹੀ ਹੈ।
ਹਾਂਜੀ ਹਾਂਜੀ। ਇਹ ਤਾਂ ਗੱਲ ਬਿਲਕੁਲ ਸੱਚ ਹੈ ਜੀ ਤੁਹਾਡੀ।
ਮੋਮੋਸ ਭਾਜੀ ਆਪਣੇ ਮਤਲਬ ਇਹ ਵੈਜ ਹੁੰਦੇ ਆ, ਇੱਕ ਅ, ਪਨੀਰ ਮੋਮੋਸ ਵੀ ਹੁੰਦੇ ਤੁਹਾਡੇ ਕੋਲ? ਮੋਮੋਸ ਕਿੰਨੇ ਤਰ੍ਹਾਂ ਦੇ ਆ?
ਮੋਮੋਸ ਆਪਣੇ ਕੋਲ ਦੋ ਤਰ੍ਹਾਂ ਦੇ ਆ ਜੇ, ਵੈਜ ਤੇ ਪਨੀਰ ਵਾਲੇ ਜੀ।
ਹੂੰ
ਉਹ ਵੀ ਮਲਾਈ ਵੀ ਹੋ ਜਾਂਦੇ, ਫਰਾਈ ਵੀ ਹੋ ਜਾਂਦੇ, ਸਟੀਮ ਵੀ, ਜੋ ਮਰਜ਼ੀ ਲੈ ਲਓ।
ਅੱਛਾ, ਉਹ ਵੀ ਫਰਾਈ, ਮਤਲਬ ਫਰਾਈ ਵੀ, ਮਲਾਈ ਵੀ, ਜੋ ਕਰਵਾਉਣਾ ਜਿੱਦਾਂ ਕਸਟਮਰ ਦੀ ਮਰਜ਼ੀ ਹੈ।
ਜੀ ਜੀ।
ਸੋ ਉਹ ਆਪਣਾ ਉਨੀ ਚਿਰ ਜਿਹੜਾ ਉਹ ਰੋਸਟ ਹੋ ਰਿਹਾ ਵਾ।
ਰੈਪ ਜਿਹੜਾ ਜੀ ਆਪਣਾ ਬਿਲਕੁਲ ਹੁਣ ਰੈਡੀ ਹੋ ਚੁੱਕਾ ਹੈ।
ਹੂੰ ਪ੍ਰੋਪਰ ਰੋਟੀ ਵਾਂਗੂ ਬਣ ਗਿਆ ਨਾ, ਜਿਵੇਂ ਪਰਾਂਠਾ ਜਿਹਾ ਹੁੰਦਾ ਬਾਹਰ, ਉਦਾਂ ਹੀ ਫਰਾਈ ਹੋ ਗਿਆ ਇਹ।
ਜਿੱਦਾਂ ਕਾਠੀ ਰੋਲ ਟਾਈਪ ਨਹੀਂ ਹੁੰਦੇ ਜੀ, ਉਹ ਚੀਜ਼ ਸ਼ੁਰੂ ਕੀਤੀ ਇੱਕ ਹਿਸਾਬ ਦਾ।
ਹਾਂ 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 ਬਿਲਕੁਲ, ਕੀ ਬਾਤ ਹੈ। ਹੁਣ ਆਪਣਾ ਰੈਪ ਵੀ ਰੈਡੀ ਆ, ਆਪਾਂ ਇਹਨੂੰ ਵੀ ਟੇਸਟ ਕਰਨ ਦੀ ਕੋਸ਼ਿਸ਼ ਕਰਾਂਗੇ, ਜ਼ਿਆਦਾ ਥੋੜਾ ਹੀ ਕਰਾਂਗੇ ਕਿਉਂਕਿ ਮਤਲਬ ਇਹ ਦੋ ਹੱਥਾਂ ਨਾਲ ਖਾਣ ਵਾਲਾ ਕੰਮ ਹੈ, ਇਹ ਇੱਕ ਹੱਥ ਨਾਲ ਖਾਧਾ ਨਹੀਂ ਜਾਣਾ। ਥੋੜਾ ਜਿਹਾ ਟੇਸਟ ਕਰਕੇ ਤੁਹਾਨੂੰ ਜ਼ਰੂਰ ਦੱਸਾਂਗੇ ਕਿਸ ਤਰ੍ਹਾਂ ਦਾ ਵਾ। ਸੱਤਰ ਰੁਪਏ ਦਾ ਸਿਰਫ ਇਹਦਾ ਪ੍ਰਾਈਸ ਆ। ਬਹੁਤ ਹੈਵੀ ਰੋਲ ਆ। ਮੈਨੂੰ ਲੱਗਦਾ ਜਿੰਨੀ ਚੀਜ਼ ਹੈਵੀ ਆ ਭਾਜੀ, ਇੱਕ ਜਣੇ ਕੋਲ ਤੇ ਖਾਧੀ ਨਹੀਂ ਜਾਂਦੀ ਹੋਣੀ ਕਿ ਖਾ ਜਾਂਦੇ ਆ?
ਇੱਕ ਜਣੇ ਵਾਸਤੇ ਮਤਲਬ ਕਹਿ ਸਕਦੇ ਹਾਂ ਕਿ ਬਿਲਕੁਲ ਢਿੱਡ ਭਰ ਢਿੱਡ ਭਰ ਜਾਣਾ ਇੱਕ।
ਹਾਂ, ਸਫੀਸ਼ੀਐਂਟ ਹੈਗੀ ਇੱਕ ਜਣਾ ਪੂਰਾ ਬਿਲਕੁਲ। ਇਹਦੇ ਵਿੱਚ ਭਾਜੀ ਹੁਣ ਕੋਈ ਸੌਸੇਜ ਐਡ ਉੱਪਰ ਹੋਣੀ ਆ ਕੁਛ ਇਹਦੇ?
ਨਹੀਂ ਨਹੀਂ, ਬਸ ਜੀ ਸਾਰਾ ਕੁਝ ਇਹ 'ਚ- ਹਾਂਜੀ ਹਾਂਜੀ।
ਬਿਲਕੁਲ ਰੈਡੀ ਹੈ। ਕੀ ਬਾਤ ਹੈ। ਦਿਓ ਭਾਜੀ ਪਲੇਟ 'ਚ ਪਾ ਕੇ।
ਮੈਨੂੰ ਕਰਾਂਗੇ ਜੀ ਹਾਫ ਹਾਫ ਥੋੜਾ ਜਿਹਾ।
ਹੂੰ
ਜੀ ਆਹ ਚੈੱਕ ਕਰ ਸਕਦੇ, ਫਿਲਿੰਗ ਚੈੱਕ ਕਰ ਸਕਦੇ ਜੀ।
ਕੀ ਬਾਤ।
ਬਿਲਕੁਲ ਕਰੀਮੀ ਹੋਊਗਾ ਜੀ, ਸੁੱਕਾ ਮਾਸਾ ਵੀ ਨਹੀਂ ਹੋਊਗਾ।
ਹੂੰ
ਥੋੜਾ ਜਿਹਾ ਜੀ ਮਸਾਲਾ ਆਏਗਾ। ਆਪਣੀ ਮਿੰਟ ਸੌਸ ਆ ਗਈ ਜੀ, ਇਹਦੇ ਨਾਲ ਬਸ ਇਹ ਆਪਣਾ ਖਾਣਾ ਜੀ।
ਹੂੰ ਕੀ ਬਾਤ ਹੈ ਭਾਜੀ, ਇਹ ਵੀ ਰੈਡੀ ਹੋ ਗਿਆ ਆਪਣਾ ਰੋਲ। ਸਪੈਸ਼ਲ ਰੋਲ ਹੈ ਭਾਜੀ ਹੁਣ ਦਾ, ਚਾਂਪ ਰੋਲ ਜਿਹੜਾ ਫੇਮਸ ਹੈ ਭਾਈ ਦਾ, ਸੱਤਰ ਰੁਪਏ ਰੇਟ ਹੈ। ਇਹ ਵੀ ਖਾ ਕੇ ਟਰਾਈ ਕਰ ਲਈ, ਹਜੇ ਤੇ ਪਹਿਲਾ ਸਪਾਇਰਲ ਹੀ ਨਹੀਂ ਖਤਮ ਹੋਇਆ ਸੀਗਾ। ਤੁਸੀਂ ਦੇਖੋ ਕਿੰਨੇ ਤਰੀਕੇ ਦੇ ਨਾਲ ਜਿਹੜਾ ਫਿਲ ਕੀਤਾ ਗਿਆ ਇਹਨੂੰ, ਪ੍ਰੋਪਰ ਬਣਾਇਆ ਗਿਆ ਵਾ। ਟੇਸਟ ਕਰ ਲੈਂਦੇ ਆ ਇਹਨੂੰ ਵੀ। ਸਪੈਸ਼ਲ ਰੋਲ ਭਾਜੀ ਹੁਣ ਦਾ, ਨੈਕਸਟ ਲੈਵਲ ਆਈਟਮ ਆ, ਬਹੁਤ ਵਧੀਆ ਟੇਸਟ ਆ, ਪ੍ਰੋਪਰ ਫਿਲਿੰਗ ਕੀਤੀ ਆ, ਕਰੀਮੀ ਬਹੁਤ ਆ ਭਾਜੀ, ਬਹੁਤ ਸਵਾਦ ਬਣਾਇਆ ਹੋਇਆ ਬਾਈ। ਲੋਕਾਂ ਨੂੰ ਲੋਕੇਸ਼ਨ ਦੱਸ ਦਿਓ ਜਾਂਦੇ ਜਾਂਦੇ ਆ, ਤੇ ਜੇ ਕਿਸੇ ਨੇ ਆਉਣਾ ਹੋਵੇ ਕਿੱਦਾਂ ਵਿਜ਼ਿਟ ਕਰ ਸਕਦੇ ਨੇ?
ਲੋਕੇਸ਼ਨ ਜਿਹੜੀ ਆਪਣੀ ਹੈਗੀ ਤੇ ਦਰਬਾਰ ਸਾਹਿਬ ਲੰਗਰ ਹਾਲ ਦਾ ਗੇਟ ਜਿਹੜਾ ਤਰਨਤਾਰਨ ਸਾਹਿਬ ਦਾ ਲੰਗਰ ਹਾਲ ਦਰਬਾਰ ਸਾਹਿਬ ਗੇਟ, ਬਿਲਕੁਲ ਉਹਦੇ ਸਾਹਮਣੇ ਜੀ।
ਹੂੰ ਹੂੰ ਬਿਲਕੁਲ,
ਟਾਈਮਿੰਗ
ਬਹੁਤ ਵਧੀਆ ਲੱਗਾ ਭਾਜੀ, ਆਪਣੀ ਟਾਈਮਿੰਗ ਵੀ ਦੱਸ ਦਿਓ।
ਟਾਈਮਿੰਗ ਆਪਣੀ ਜੀ ਸ਼ਾਮ ਸਾਢੇ ਪੰਜ ਤੋਂ ਰਾਤ ਸਾਢੇ ਦਸ ਵਜੇ ਤੱਕ ਜੀ।
ਸੋ ਜਿਨ੍ਹਾਂ ਨੇ ਇਸ ਜ਼ਾਇਕੇ ਦਾ, ਇਸ ਸਵਾਦ ਦਾ ਮਜ਼ਾ ਲੈਣਾ, ਤੁਸੀਂ ਆ ਸਕਦੇ ਹੋ ਤਰਨਤਾਰਨ ਦਰਬਾਰ ਸਾਹਿਬ ਦੀ ਬਿਲਕੁਲ ਬੈਕ ਗੇਟ ਪੈਂਦਾ, ਜਿੱਥੇ ਭਾਈ ਉਹਨਾਂ ਦੀ ਕਾਰਟ ਲੱਗਦੀ ਹੈ। ਵੱਖਰੀਆਂ ਵੱਖਰੀਆਂ ਆਈਟਮਾਂ, ਕੈਫੇ ਵਾਲੀਆਂ ਆਈਟਮਾਂ ਮਿਲਦੀਆਂ ਨੇ ਇੱਥੇ ਬਹੁਤ ਜੈਨੂਇਨ ਰੇਟ ਦੇ ਵਿੱਚ। ਸੋ ਤੁਸੀਂ ਇਹ ਅਜਿਹੇ ਸਵਾਦ, ਇਹ ਅਜਿਹੀਆਂ ਕਹਾਣੀਆਂ ਤੁਹਾਨੂੰ ਦਿਖਾਉਂਦੇ ਰਵਾਂਗੇ। ਤੁਸੀਂ ਦੇਖ ਰਹੇ ਹੋ On Air, ਮੈਂ ਦਾਨਿਸ਼, ਕੈਮਰਾਮੈਨ ਨਿਤਿਸ਼ ਨਾਲ। ਧੰਨਵਾਦ ਜੀ।